ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਚਾਚਾ ਭਤੀਜਾ YouTube channel. ਆਸ ਕਰਦਾ ਸਾਰੇ ਠੀਕ ਠਾਕ ਚੜ੍ਹਦੀ ਕਲਾ ਵਿੱਚ ਹੋਵੋਗੇ, ਸਾਡੇ ਵਲੌਗਾਂ ਨੂੰ ਇੰਜੋਏ ਕਰਦੇ ਹੋਵੋਗੇ, ਵੀਡੀਓਆਂ ਨੂੰ। ਸੋ ਤੁਹਾਨੂੰ ਅੱਜ ਇੱਕ ਚੀਜ਼ ਹੋਰ ਦਿਖਾਉਣੀ ਆ ਬਹੁਤ ਵੱਡੀ। ਚਾਚਾ, ਓ ਚਾਚਾ, ਬੇਬੇ ਇੱਧਰ ਦੇਖ, ਛੱਡ ਪਰੇ ਤੂੰ ਹੁਣ, ਕੋਈ ਨਾ, ਗੁੱਸੇ ਹੋ ਗਈ ਬੇਬੇ ਥੋੜ੍ਹੀ। ਚਾਚਾ, ਉਮਰ ਕਿੰਨੀ ਹੋ ਗਈ ਬੇਬੇ ਦੀ?
ਬੇਬੇ ਹੱਲਿਆਂ ਤੋਂ 20 ਸਾਲ ਪਹਿਲਾਂ ਦੀ ਹੈ।
ਬੇਬੇ, ਜਦੋਂ ਹੱਲੇ ਪਏ ਨੇ?
ਉਦੋਂ ਬੇਬੇ 20 ਤੋਂ ਵੱਧ ਸੀਗੀ।
ਵੱਡੇ ਹੋ ਗਏ।
ਯਾਨੀ ਕਿ ਤਾਇਆ ਵੀ ਇਹੀ ਗੱਲ ਦੱਸਦਾ ਹੁੰਦਾ ਤੇ ਬੇਬੇ ਨੇ ਵੀ ਇਹੀ ਗੱਲ ਦੱਸੀ।
ਬੇਬੇ, ਤੇਰੀ 20 ਸਾਲ ਤੋਂ ਉੱਤੇ ਸੀ ਉਮਰ ਹੱਲਿਆਂ ਵੇਲੇ? ਹਾਂ। ਤੈਨੂੰ ਸਾਰਾ ਯਾਦ ਹੋਊ ਫਿਰ ਤਾਂ।
ਮੈਂ ਕਿਹਾ ਯਾਦ, ਮੈਂ ਤੇ ਉਧਰ ਤੇਰੀ ਮਾਸੀ ਨੇ ਟੂਮਾਂ ਸਾਂਭੀਆਂ ਨੇ।
ਹਾਂ।
ਹੱਲਾ ਪੈ ਗਿਆ, ਪੈਲ ਉੱਜੜ ਕੇ ਆ ਗਈ। ਇਹ ਸਾਰੇ ਕੋਈ ਕਿਤੇ ਚ ਭੱਜ ਗਿਆ, ਕੋਈ ਕਿਤੇ ਭੱਜ ਗਿਆ। ਇਹ ਟੂਮਾਂ ਪਈਆਂ।
ਅੱਛਾ।
ਮੈਂ ਕਿਹਾ ਅਸੀਂ ਕਾਹਲੀ ਅੱਗੇ ਬਾਹਰ ਦੁੱਧ ਕਰਦੇ ਹੁੰਦੇ। ਮੈਂ ਸੁਆਹ ਕੱਢਤੀ, ਸੁਆਹ ਕੱਢ ਕੇ ਕਿਹੜਾ ਵਿੱਚ ਦੇ ਤਾ ਕੁੱਜਾ।
ਚੁੱਲ੍ਹੇ 'ਚ?
ਹਾਰੇ 'ਚ।
ਹਾਰੇ 'ਚ।
ਹਾਰੇ 'ਚ ਵਿੱਚ ਦੇ ਕੇ ਕਿਹੜਾ ਉੱਤੇ ਗੋਹੇ ਪਾਤੇ।
ਓਕੇ।
ਅੱਗ ਲਾਤੀ। ਦੁੱਧ ਧਰਤਾ। ਜਿੰਦਾ ਲਾਤਾ। ਜਿੰਦਾ ਲਾਤਾ। ਅੱਗੇ ਜਦ ਆਥਣੇ ਅਸੀਂ ਉਧਰ ਉਧਰ ਹੀ ਭੱਜ ਕੇ ਆਈਆਂ। ਇਹ ਭੈਣ ਗੱਲ, ਮੇਰੀ ਭੈਣ ਕਹਿਣ ਲੱਗੀ ਵੀ, ਮੈਂ ਕਿਹਾ ਮੈਂ ਇੱਥੇ ਰੱਖੀਆਂ ਤੀਆਂ।
ਅੱਛਾ, ਉਧਰ ਹੀ ਭੈਣ?
ਹਾਂ, ਤੇ ਜੋ ਸੌਦਾਗਰ ਕੇ ਘਰ।
ਹਾਂ, ਹਾਂ, ਤੇ ਠੀਕ ਹੈ, ਠੀਕ ਹੈ। ਸੌਦਾਗਰ ਕੇ ਘਰ।
ਮੈਂ ਕਿਹਾ ਉੱਥੇ ਰੱਖੀਆਂ ਤੀਆਂ। ਕਹਿੰਦੀ ਜਲ ਗਈਆਂ ਹੋਣਗੀਆਂ, ਮੈਂ ਕਿਹਾ ਜਲੀਆਂ ਨਹੀਂ। ਤੂੰ ਹੋਰ ਦੇ ਨਾਲ ਉਹ ਜਲੀਆਂ ਨਹੀਂ। ਵੀ ਟੂਮਾਂ ਪਾਥਣ ਕਿੱਦਾਂ। ਜਦ ਆਥਣੇ ਅਸੀਂ ਆ ਕੇ ਦੁੱਧ ਕੱਢਿਆ, ਫਿਰ ਅਸੀਂ ਕੁੱਜਾ ਕੱਢਿਆ। ਫਿਰ ਮੇਰਾ ਪਿਓ ਕਹਿੰਦਾ
ਅੱਛਾ, ਕੁੱਜੇ 'ਚ ਟੂਮਾਂ ਪਾ ਕੇ ਦੱਬੀਆਂ ਹੋਈਆਂ ਸੀ?
ਉਹ ਰੱਖਤੀਆਂ ਵਿੱਚ।
ਰੱਖਤੀ ਥੱਲੇ। ਮੇਰਾ ਪਿਓ ਕਹਿੰਦਾ, ਸ਼ਾਬਾਸ਼ ਤੁਹਾਡੇ ਭਾਈ। ਮੈਂ ਕਿਹਾ ਸਾਡੇ ਕਿਹੜਾ ਮਾਂ ਬੈਠੀ ਤੀ।
ਹਾਂ।
ਮੈਂ ਸਾਇਦ ਦੀ ਸੀ, ਸਾਇਦ ਤੋਂ ਉੱਚੀ ਸੀ ਇਹਦੇ।
ਜਦ
ਜਾਣੀ ਤੇਰੇ ਸਾਰਾ ਯਾਦ ਆ ਬੇਬੇ, ਹਨਾ? ਹਾਂ। ਫਿਰ ਉਸ ਹਿਸਾਬ ਨਾਲ ਜੇ ਤੇ ਐਸਟੀਮੇਟ ਲਈਏ, 100 ਤੋਂ ਉੱਪਰ ਹੋ ਗਈ ਬੇਬੇ, ਸੈਂਚੁਰੀ ਮਾਰ ਗਈ ਆਪਣੀ।
ਯਾਰ, 70 ਤਾਂ ਵੀ ਬਣ ਗਏ।
ਹਾਂ।
ਮੋਟੇ ਜਿਹੇ ਲਾਈਏ।
20 ਸਾਲ ਦੀ ਸੀ।
20 ਸਾਲ ਤੋਂ।
84 'ਚ ਹੋਏ ਨੇ ਦੰਗੇ।
47।
ਨਾ, ਸੌਰੀ, 47 'ਚ ਦੰਗੇ ਹੋਏ ਨੇ।
ਹਾਂ।
ਤੇ 20 ਸਾਲ ਦੀ ਸੀਗੀ ਉਦੋਂ, 47 ਤੋਂ ਲਾ ਲਾ ਹਿਸਾਬ ਤੂੰ, ਤੇਰੇ 53 ਹੋ ਗਏ, 53 20 63 ਹੋ ਗਏ, 63 ਦੇ ਵਿੱਚ ਆਹ ਭਲਾ 24। ਨਹੀਂ ਯਾਰ, ਫਿਰ ਤਾਂ ਘੱਟ ਬਣੀ ਉਮਰ 100 ਤੋਂ।
ਭਾਈ ਭਾਈ ਨਿੱਕਾ ਜਿਹਾ।
ਹਾਂ। 20 ਸਾਲ ਦੀ ਨਹੀਂ ਹੋਣੀ ਉਦੋਂ, ਬੇਬੇ ਦੀ ਉਮਰ ਜ਼ਿਆਦੇ ਹੋਊ। ਜਿਹਦੇ ਹਿਸਾਬ ਨਾਲ ਜਾਣੀ ਸਾਰੇ ਦੱਸਦੇ ਆ, ਕਿਉਂਕਿ ਬੇਬੇ ਦੇ ਜਿਹੜੀਆਂ ਨਾਲ ਦੀਆਂ ਹੋਰ ਭੈਣਾਂ ਸੀ ਬੇਬੇ ਦੀਆਂ ਜਿਵੇਂ ਨਾ, ਬਾਕੀ ਸਾਰੇ ਜੋ ਵੀ ਦੱਸਦੇ ਆ, ਜਾਣੀ ਜਿਹੜੇ ਵਿੱਚੋਂ ਕੁਝ ਚਲੇ ਵੀ ਗਏ, ਮਰ ਵੀ ਗਏ ਹਨਾ, ਪਹਿਲਾਂ ਜਿਨ੍ਹਾਂ ਨੇ ਦੱਸਿਆ ਸਾਰਿਆਂ ਨੇ ਉਮਰ ਦੇ ਮੁਤਾਬਕ, ਉਸ ਹਿਸਾਬ ਨਾਲ ਤਾਂ ਇਹੀ ਹੈ ਬੇਬੇ ਦੀ 100 ਸਾਲ ਤੋਂ ਉੱਤੇ ਆ ਉਮਰ।
40 ਸਾਲ ਦਾ ਤਾਂ ਹੋ ਗਿਆ, ਉਹ ਮੁੱਕਿਆ।
ਕੌਣ?
ਮੇਰਾ ਭਾਈ।
ਹਾਂ।
ਓਕੇ।
ਹਾਂ, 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 ਹਾਂ।
ਮੈਂ ਛੋਟਾ ਜਿਹਾ ਸੀ, ਪਾਲਿਆ ਸੀ।
ਫੇਰ 40 ਦਾ ਦੀ।
40 ਸਾਲ ਦਾ ਹੋ ਕੇ ਮੁੱਕਿਆ।
ਫੇਰ।
ਹੁਣ ਤਾਂ ਵੀ ਕਾਸੇ ਜੋਗੀ ਨਾ ਰਹੀ।
ਉਹ ਕੋਈ ਨਹੀਂ ਬੇਬੇ।
ਰੱਬ ਮੈਨੂੰ ਲੈ ਜਾਂਦਾ, ਇਹ ਆਪਣੇ ਘਰ ਬਸਦਾ।
ਚਲੋ, ਜੋ ਹੋਣਾ ਪਰਮਾਤਮਾ ਨੂੰ ਜੋ ਮਨਜ਼ੂਰ ਆ, ਉਹੀ ਹੋਣਾ।
ਤੇਰੇ ਹੱਥੀਂ ਹੱਥੀਂ ਕਿੰਨੇ ਤੋਰ ਤੇ? ਪਹਿਲਾਂ ਤਾਂ ਬੰਤ ਬੜਾ ਪਾਪਾ ਤੋਰਿਆ ਤਾ।
12 ਜੀ ਤਾਂ ਮੈਂ ਆਪਣੇ ਜਾਂਦੇ ਨੂੰ ਤੋਰ ਤੇ।
12 ਉਹ ਤੋਰ ਤੇ, ਤੇ ਇੱਥੇ ਕਿੰਨੇ ਦੀ ਹੈ?
ਪੰਜ ਭਾਈ ਇਹ ਤੇ।
ਪੰਜ ਇਹ ਦੀ, ਇਹਨਾਂ ਚੋਂ ਇੱਕ ਬਚਦਾ।
ਹੈਂ, ਫਿਰ ਬੁੜਾ ਤੇ ਬੁੜੀ ਸੀ।
ਹਾਂ, ਸੱਤ ਹੋ ਗਏ।
ਹੈਂ, ਫਿਰ
12 ਤੇ 7 ਬਹੁਤ ਹੋ ਗਏ ਬਈ।
ਉਹ ਪੱਕੀ ਚੱਕ।
ਲਓ ਜੀ, ਇਹ ਅਸੀਂ ਬੇਬੇ ਬਾਰੇ ਦੱਸਣਾ ਸੀ ਕੋਈ ਥੋੜਾ ਜਿਹਾ ਵੀ ਬੇਬੇ ਦੀ 100 ਸਾਲ ਦੀ ਉਮਰ ਹੋ ਗਈ। ਬਾਕੀ ਬੇਬੇ ਨਾਲ ਥੋੜੀਆਂ ਜਿਹੀਆਂ ਗੱਲਾਂ ਕਰ ਲਈਆਂ। ਸਾਡੀ ਕੋਸ਼ਿਸ਼ ਇਹੀ ਹੁੰਦੀ ਆ ਵੀ ਐਵੇਂ ਦੀਆਂ ਵਧੀਆ ਗੱਲਾਂ ਦਿਖਾਈਏ, ਵਧੀਆ ਗੱਲਾਂ ਕਰੀਏ। ਸਾਨੂੰ ਕੋਈ ਇਹੋ ਜਿਹੀ ਲਾਲਚ ਨਹੀਂ ਹੈਗਾ ਵੀ ਮਾੜੀ ਚੀਜ਼ ਦਿਖਾ ਕੇ ਵਾਇਰਲ ਹੋਣ ਦਾ, ਕਿਉਂਕਿ ਤੁਹਾਨੂੰ ਪਤਾ ਲੋਕ ਇੱਥੇ ਵਾਇਰਲ ਹੋਣ ਲਈ ਨਵੇਂ ਨਵੇਂ ਟ੍ਰਿਕ ਖੇਲਦੇ ਆ ਤੇ ਕੋਈ ਆਪਦੇ ਘਰ ਦੇ ਪਰਿਵਾਰ ਦੇ ਮੈਂਬਰਾਂ ਨੂੰ ਵਿੱਚੇ ਫਿਰੀ ਜਾਂਦੇ ਨੇ, ਘਰ ਵਾਲੀਆਂ ਨੂੰ ਖਿੱਚੀ ਫਿਰੀ ਜਾਂਦੇ ਨੇ। ਉਹ ਚੀਜ਼ਾਂ ਵਧੀਆ ਨਹੀਂ ਲੱਗਦੀਆਂ ਬਾਈ। ਇਹ ਚੱਲ ਬੇਬੇ ਆ ਸਾਡੀ, ਹੈ ਨਾ, ਬਜ਼ੁਰਗ ਮਾਂ ਸਾਡੀ, ਇਹਦੇ ਨਾਲ ਬਹਿ ਕੇ ਆਪਾਂ ਗੱਲਾਂ ਕਰ ਲਈਆਂ, ਹੋਰ ਗੱਲ ਆ, ਤੇ ਘਰ ਵਾਲੀਆਂ ਦੇ ਬੈੱਡਰੂਮਾਂ ਦੇ ਵਿੱਚ ਕੈਮਰੇ ਫਿੱਟ ਕਰਨੇ ਹੋਰ ਗੱਲ ਆ। ਇਹ ਦੋਨਾਂ ਦੇ ਵਿੱਚ ਧਰਤੀ ਅਸਮਾਨ ਦਾ ਫਰਕ ਆ। ਸੋ ਅਸੀਂ ਵਾਇਰਲ ਵੀਡੀਓ ਕਰਨ ਲਈ ਇਹੋ ਜਿਹੇ ਕੋਈ ਵੀ ਕੰਮ ਨਹੀਂ ਕਰਾਂਗੇ, ਨਾ ਸਾਨੂੰ ਚੰਗਾ ਲੱਗਦਾ। ਤੁਹਾਨੂੰ ਪਤਾ ਇੱਥੇ ਲੋਕ ਵਾਇਰਲ ਹੋਣ ਲਈ ਕੀ ਕੀ ਕਰਦੇ ਆ। ਤੁਹਾਨੂੰ ਮੈਂ ਇੱਕ ਕਹਾਣੀ ਦੱਸਦਾ, ਵਾਇਰਲ ਹੋਣ ਲਈ ਲੋਕ ਕੀ ਕੀ ਕਰਦੇ ਆ। ਤਾਂ ਲਓ ਜੀ, ਮੈਂ ਤੁਹਾਨੂੰ ਇਹੀ ਦੱਸਣਾ ਸੀਗਾ ਵੀ ਲੋਕ ਆਪਣੇ ਆਪ ਨੂੰ ਵਾਇਰਲ ਕਰਨ ਲਈ ਕਿੱਥੇ ਤੱਕ ਜਾ ਸਕਦੇ ਆ ਨਾ। ਬਾਕੀ ਤੁਹਾਨੂੰ ਪਤਾ ਹੀ ਆ ਜੋ ਕੁਝ ਚੱਲ ਰਿਹਾ ਅੱਜ ਨਾ, ਲੋਕ ਵਾਇਰਲ ਹੋਣ ਲਈ ਆਪਦੀ ਇੱਜ਼ਤ ਨਾਲ ਖੇਲਦੇ ਆ, ਕਿਸੇ ਨੂੰ ਕੋਈ ਮਤਲਬ ਨਹੀਂ ਰਿਹਾ ਆਪਦੀ ਇੱਜ਼ਤ ਨਾਲ ਨਾ, ਵੀ ਅਸੀਂ ਆਪਦੇ ਘਰ ਦੀ ਇੱਜ਼ਤ ਰੱਖਣੀ ਆ। ਵਾਇਰਲ ਕਰਨ ਲਈ ਸਭ ਕੁਝ ਦਿਖਾਈ ਜਾਂਦੇ ਆ, ਆਵਾਜਾਈ ਉੱਤੇ ਆ ਪਿਆ। ਸੋ ਮੈਂ ਤੁਹਾਨੂੰ ਇੱਕ ਕਹਾਣੀ ਦੱਸਦਾ ਅਮਰੀਕਾ ਦੀ। ਇਹ ਕਹਾਣੀ ਆ ਜੀ 1981 ਦੀ। 1981 ਦੇ ਵਿੱਚ ਅਮਰੀਕਾ ਦੇ ਜਿਹੜੇ ਪ੍ਰੈਜ਼ੀਡੈਂਟ ਹੁੰਦੇ ਆ, ਉਹ ਹੁੰਦੇ ਆ ਜੀ ਰੋਨਾਲਡ ਰੇਗਨ। ਤੇ 30 ਮਾਰਚ 1981 ਦੀ ਗੱਲ ਆ ਇਹ। ਉਹਨਾਂ ਨੇ ਆਪਣੇ ਅਮਰੀਕਾ ਦੇ ਵਿੱਚ ਇਹ ਨਾ, ਵਾਸ਼ਿੰਗਟਨ ਦੇ ਵਿੱਚ ਇੱਕ ਹੋਟਲ ਹੁੰਦਾ, ਉਹ ਹੋਟਲ ਦੇ ਵਿੱਚ ਕੋਈ ਪ੍ਰੋਗਰਾਮ ਹੁੰਦਾ, ਉਹਨਾਂ ਨੇ ਪ੍ਰੋਗਰਾਮ ਤੇ ਜਾਣਾ ਹੁੰਦਾ। ਚਲੋ, ਉਹ ਆਪਣਾ ਉੱਥੇ ਪਹੁੰਚ ਜਾਂਦੇ ਆ ਨਾ, ਪੂਰਾ ਤਾਮਾ ਝਾਮਾ ਲੈ ਕੇ। ਉਹਨਾਂ ਦੀ ਜਿੰਨੀ ਸਿਕਿਉਰਿਟੀ ਹੁੰਦਾ, ਤੁਹਾਨੂੰ ਪਤਾ ਵੀ ਅਮਰੀਕਾ ਦਾ ਜਿਹੜਾ ਪ੍ਰੈਜ਼ੀਡੈਂਟ ਆ, ਜਿਹੜੀ ਉਹਦੀ ਸਿਕਿਉਰਿਟੀ ਆ ਤੇ ਉਹਦਾ ਕਿੰਨੀ ਮਤਲਬ ਉਹ ਆ ਨਾ ਵੀ ਬਹੁਤ ਬਹੁਤ ਜ਼ਿਆਦਾ ਸਖਤ ਸਿਕਿਉਰਿਟੀ ਆ ਉਹਨਾਂ ਦੀ। ਸੋ ਉਹਨਾਂ ਦੀ ਸਿਕਿਉਰਿਟੀ ਪੂਰੀ ਲੱਗੀ ਹੁੰਦੀ ਆ। ਉੱਥੇ ਕੀ ਹੁੰਦਾ ਵੀ, ਸੋ ਉੱਥੇ ਕੀ ਹੁੰਦਾ ਜੀ, ਇੱਕ 25 ਸਾਲਾਂ ਦਾ ਨੌਜਵਾਨ ਹੁੰਦਾ ਜਿਹਦਾ ਨਾਮ ਹੁੰਦਾ ਜੌਨ ਰਿੰਕਲੇ। ਜੌਨ ਰਿੰਕਲੇ ਕੀ ਕਰਦਾ, ਗੋਲੀ ਚਲਾ ਦਿੰਦਾ। ਉਹ ਜਿਹੜੀ ਗੋਲੀ ਹੁੰਦੀ ਆ, ਇੱਕ ਸਟਾਫ ਮੈਂਬਰ ਦੇ ਵੱਜਦੀ ਆ, ਜਿਹੜਾ ਸਟਾਫ ਮੈਂਬਰ ਬਾਅਦ ਚੋਂ ਕੁਝ ਸਾਲਾਂ ਬਾਅਦ ਉਹਦੀ ਤਾਂ ਡੈਥ ਹੋ ਜਾਂਦੀ ਆ। ਪਰ ਇਹ ਗੋਲੀ ਨਾਲ ਜਿਹੜੇ ਆਪਣੇ ਉੱਥੇ ਦੇ PM ਹੁੰਦੇ ਆ ਰੋਨਾਲਡ ਰੇਗਨ, ਗੋਲੀ ਉਹਨਾਂ ਦੇ ਵੀ ਵੱਜਦੀ ਆ, ਪਰ ਉਹਨਾਂ ਦੀ ਬਚਤ ਐਂ ਹੋ ਜਾਂਦੀ ਆ ਵੀ ਜਿਹੜੀ ਗੋਲੀ ਹੁੰਦੀ ਆ ਨਾ, ਉਹਨਾਂ ਦੇ ਦਿਲ ਤੋਂ ਥੋੜਾ ਜਿਹਾ ਥੱਲੇ ਫੇਫੜਿਆਂ ਦੇ ਵਿੱਚ ਵੱਜ ਜਾਂਦੀ ਆ। ਫੇਫੜਿਆਂ 'ਚ ਗੋਲੀ ਵੱਜਣ ਕਾਰਨ ਤੇ ਉਹਨਾਂ ਨੂੰ ਮਤਲਬ ਟਾਈਮ ਤੇ ਹਸਪੀਟਲ ਲਿਆਇਆ ਜਾਂਦਾ, ਉਹਨਾਂ ਦੀ ਬਚਤ ਹੋ ਜਾਂਦੀ ਆ। ਪਰ ਜਿਹੜਾ ਉਹ ਮੁੰਡਾ ਹੁੰਦਾ ਨਾ, ਜੌਨ ਰਿੰਕਲੇ, ਉਹਨੂੰ ਅਰੈਸਟ ਕਰ ਲੈਂਦੇ ਆ ਉੱਥੇ।
ਅਰੈਸਟ ਕਰਨ ਤੋਂ ਬਾਅਦ ਜਦੋਂ ਉਹਦੀ ਪੁੱਛਤਾਛ ਹੁੰਦੀ ਆ ਸਾਰੀ, ਉਹ ਦੇਖਦੇ ਪਤਾ ਕਰਦੇ ਆ ਨਾ ਵੀ ਕੀ ਗੱਲ ਆ ਭਾਈ, ਗੋਲੀ ਕਾਹਤੇ ਚਲਾਈ ਆ ਤੈਂ। ਜਦੋਂ ਉਹਦਾ ਕਾਰਨ ਸਾਹਮਣੇ ਆਉਂਦਾ ਤਾਂ ਸਾਰਿਆਂ ਦੀਆਂ ਮਤਲਬ ਅੱਖਾਂ ਅੱਡੀਆਂ ਰਹਿ ਜਾਂਦੀਆਂ ਨੇ ਵੀ ਸਾਲੇ ਇਹ ਕਿਹੜਾ ਕਾਰਨ ਹੋਇਆ ਨਾ। ਤੇ ਜਿਹੜਾ ਉਹ ਮੁੰਡਾ ਹੁੰਦਾ, ਉਹ ਕੁਝ ਦਿਨ ਪਹਿਲਾਂ ਹੀ ਹਜੇ ਆਪਣੇ ਮੈਂਟਲ ਹਸਪੀਟਲ ਤੋਂ ਡਿਸਚਾਰਜ ਹੋ ਕੇ ਘਰੇ ਆਇਆ ਹੁੰਦਾ, ਮਤਲਬ ਮੈਂਟਲ ਹਸਪੀਟਲ 'ਚ ਹੁੰਦਾ ਪਹਿਲਾਂ, ਉਹਦੀ ਮੈਂਟਲ ਸਥਿਤੀ ਹੈ ਜਿਹੜੀ ਉਹ ਸਹੀ ਨਹੀਂ ਹੁੰਦੀ। ਤੇ ਜਦੋਂ ਉਹਨੂੰ ਪੁੱਛਦੇ ਆ ਵੀ ਤੈਂ ਗੋਲੀ ਕਾਹਤੇ ਮਾਰੀ, ਉਹੀ ਗੱਲ ਵੀ ਵਾਇਰਲ ਹੋਣਾ। ਤੇ ਉੱਥੋਂ ਦੀ ਇੱਕ ਆਪਣੇ ਐਕਟਰੈਸ ਹੁੰਦੀ ਆ, ਤੇ ਉਹ ਕਹਿੰਦਾ ਵੀ ਮੈਂ ਗੋਲੀ ਤਾਂ ਚਲਾਈ ਆ ਵੀ ਜਿਹੜੀ ਉਹ ਐਕਟਰੈਸ ਆ ਨਾ, ਮੈਂ ਉਹਦੀਆਂ ਨਜ਼ਰਾਂ 'ਚ ਆਉਣਾ ਚਾਹੁੰਦਾ, ਵੀ ਮੈਂ ਗੋਲੀ ਮਾਰੂੰਗਾ, ਪ੍ਰਾਈਮ ਮਿਨਿਸਟਰ ਦੇ ਗੋਲੀ ਵੱਜੂਗੀ, ਮੈਂ ਖਬਰਾਂ 'ਚ ਆਊਂਗਾ, ਅਖਬਾਰ ਦੇ ਵਿੱਚ ਮੇਰੀ ਫੋਟੋ ਲੱਗੂ, ਸਾਰੇ ਪਾਸੇ ਵਾਇਰਲ ਹੋ ਜੂ, ਮੈਂ ਉਹਦੀਆਂ ਅੱਖਾਂ 'ਚ ਆ ਜੂ। ਤੁਸੀਂ ਦੇਖੋ ਵੀ ਇੱਕ ਬੰਦੇ ਨੇ ਵਾਇਰਲ ਹੋਣ ਲਈ ਉੱਥੋਂ ਦੇ ਪ੍ਰਾਈਮ ਮਿਨਿਸਟਰ ਦੇ ਗੋਲੀ ਮਾਰਤੀ। ਤੇ ਜਿਹਤੋਂ ਬਾਅਦ ਇਹ ਵਾਰਦਾਤ ਹੋਈ ਹੋਈ ਆ 1981 ਦੇ ਵਿੱਚ। ਤੇ ਉਹ ਮੁੰਡੇ ਨੂੰ ਕੀ ਹੁੰਦਾ, ਉਸ ਤੋਂ ਬਾਅਦ ਦੇ ਵਿੱਚ ਉਹਨੂੰ ਮੈਂਟਲ ਹਸਪੀਟਲ ਦੇ ਵਿੱਚ ਭੇਜ ਦਿੱਤਾ ਜਾਂਦਾ, ਕਿਉਂਕਿ ਉਹਦੀ ਮੈਂਟਲ ਸਥਿਤੀ ਜਿਹੜੀ ਸਹੀ ਨਹੀਂ ਹੁੰਦੀ। ਤੇ ਤੁਸੀਂ ਇਹ ਦੇਖੋ ਵੀ 1981 'ਚ ਇਹ ਘਟਨਾ ਹੋਈ ਹੋਈ ਆ, 1981 ਤੋਂ ਲੈ ਕੇ ਅੱਜ ਤੱਕ 2024 ਚੱਲ ਪਿਆ, ਹੁਣ ਤੱਕ ਵੀ ਅਮਰੀਕਾ ਦੇ ਪ੍ਰਾਈਮ ਮਿਨਿਸਟਰ ਨੇ ਜਿੱਥੇ ਵੀ ਜਾਣਾ ਹੁੰਦਾ ਤਾਂ ਉੱਥੋਂ ਦੇ ਲਾਗ ਪਾਸ ਦਾ ਜਿਹੜਾ ਵੀ ਕੋਈ ਮੈਂਟਲ ਹਸਪੀਟਲ ਹੁੰਦਾ ਨਾ, ਤਾਂ ਉਹ ਚੈੱਕ ਕਰਦੇ ਆ ਉੱਥੋਂ ਵੀ ਮੈਂਟਲ ਹਸਪੀਟਲ ਦੇ ਵਿੱਚੋਂ ਕੁਝ ਦਿਨ ਪਹਿਲਾਂ ਕੋਈ ਡਿਸਚਾਰਜ ਹੋ ਕੇ ਤਾਂ ਨਹੀਂ ਆਇਆ। ਤੁਸੀਂ ਇਹ ਦੇਖੋ ਵੀ ਉਦੋਂ ਤੋਂ ਲੈ ਕੇ ਇਹਨਾਂ ਦੀ ਇੰਨੀ ਕੁ ਜ਼ਿਆਦਾ ਉਹ ਆ ਸਿਕਿਉਰਿਟੀ ਵੀ ਅਮਰੀਕਾ ਦੇ ਪ੍ਰਧਾਨ ਮੰਤਰੀ ਨੇ ਜਿਹੜੇ ਵੀ ਕੰਟਰੀ ਜਾਣਾ ਹੁੰਦਾ ਤਾਂ ਇਹ ਦੇਖਿਆ ਜਾਂਦਾ ਵੀ ਜਿਹੜੀ ਜਗ੍ਹਾ ਤੇ ਉਹਨੇ ਜਾਣਾ, ਜਿਹੜਾ ਉਹਦੇ ਨੇੜੇ ਤੇੜੇ ਲਾਗ ਪਾਸ ਕੋਈ ਮੈਂਟਲ ਹਸਪੀਟਲ ਆ, ਵੀ ਉਹ ਮੈਂਟਲ ਹਸਪੀਟਲ ਦੇ ਵਿੱਚੋਂ ਕੋਈ ਡਿਸਚਾਰਜ ਹੋ ਕੇ ਆਇਆ ਤਾਂ ਨਹੀਂ, ਇਹ ਚੀਜ਼ ਚੈੱਕ ਕੀਤੀ ਜਾਂਦੀ ਆ। ਸੋ ਮੈਂ ਇਹੀ ਗੱਲ ਦੱਸਣੀ ਸੀਗੀ ਵੀ ਆਪਣੇ ਲੋਕਾਂ 'ਚ ਕੀ ਬਹੁਤ ਜ਼ਿਆਦਾ, ਮਤਲਬ ਹਰ ਇਨਸਾਨ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੂੰ ਇਹ ਹੋਇਆ ਪਿਆ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਵਾਇਰਲ ਹੋਈਏ। ਹਰ ਬੰਦਾ ਕੋਈ ਨਾ ਕੋਈ ਨਵਾਂ ਤਰੀਕਾ ਲੱਭਦਾ ਵਾਇਰਲ ਹੋਣ ਦਾ। ਜਿਹੜਾ ਇਹ ਮੁੰਡਾ ਸੀਗਾ, ਉਸ ਤੋਂ ਬਾਅਦ ਦੇ ਵਿੱਚ ਸ਼ਾਇਦ 2008 ਤੱਕ, ਪਤਾ ਨਹੀਂ ਇਹ, ਮੇਰੇ ਪੂਰਾ ਸੰਨ ਯਾਦ ਨਹੀਂ ਹੈਗਾ। ਤੇ ਇਹਨੂੰ ਫਿਰ ਇੱਕ ਉੱਥੇ ਮੁਹਿੰਮ ਚੱਲੀ ਹੈ ਨਾ, ਸਾਰੇ ਕਹਿਣ ਲੱਗੇ, ਜਿਵੇਂ ਸੋਸ਼ਲ ਮੀਡੀਆ ਤੇ ਵੀ ਇੱਕ ਮੁਹਿੰਮ ਜਿਹੀ ਚਲਾ ਲੈਂਦੇ ਨੇ ਲੋਕ ਹਨਾ, ਵੀ ਹੈਸ਼ਟੈਗ ਪਾਉਣ ਲੱਗ ਜਾਂਦੇ ਆ। ਇਸ ਤਰ੍ਹਾਂ ਉੱਥੇ ਮੁਹਿੰਮ ਚੱਲੀ ਵੀ ਹੁਣ ਇਹਨੂੰ ਛੱਡ ਦਿੱਤਾ ਜਾਵੇ, ਵੀ ਬਹੁਤ ਚਿਰ ਹੋ ਗਿਆ ਨਾ ਮੈਂਟਲ ਹਸਪੀਟਲ ਦੇ ਵਿੱਚ, ਤਾਂ ਫਿਰ ਉਹਨੂੰ ਛੱਡ ਦਿੱਤਾ ਸੀ। ਤੇ ਇਹ ਜਿਹੜਾ ਮੁੰਡਾ ਜੌਨ ਰਿੰਕਲੇ, ਇਹ ਹੁਣ ਇਸ ਟਾਈਮ ਇੱਕ YouTube channel ਚਲਾ ਰਿਹਾ, ਜਿਹਦੇ ਤੇ ਵਧੀਆ ਹੈਗੇ ਨੇ ਸਬਸਕ੍ਰਾਈਬਰ। ਤੇ ਤੁਸੀਂ ਦੇਖੋ ਵੀ ਇੱਕ ਬੰਦਾ ਵਾਇਰਲ ਹੋਣ ਲਈ ਕਿੱਡਾ ਕਦਮ ਚੱਕਿਆ ਉਹਨੇ, ਪ੍ਰਧਾਨ ਮੰਤਰੀ ਦੇ, ਉਹ ਵੀ ਅਮਰੀਕਾ ਦੇ ਪ੍ਰਧਾਨ ਮੰਤਰੀ ਦੇ ਗੋਲੀ ਮਾਰਨੀ ਬਹੁਤ ਵੱਡੀ ਗੱਲ ਆ। ਵੈਸੇ ਪ੍ਰਧਾਨ ਮੰਤਰੀ ਕਿਸੇ ਵੀ ਕੰਟਰੀ ਦਾ ਹੋਵੇ, ਜੇ ਉਹਨਾਂ ਨੂੰ ਕੋਈ ਵੀ ਨੁਕਸਾਨ ਪਹੁੰਚਾਉਂਦਾ ਬੰਦਾ ਤਾਂ ਉਹ ਬਹੁਤ ਗਲਤ ਹੁੰਦਾ ਹਨਾ, ਉਹਦਾ ਕੀ ਹਰਜਾਨਾ ਭਰਨਾ ਪੈਂਦਾ ਹੈ, ਸਾਰਿਆਂ ਨੂੰ ਤੁਹਾਨੂੰ ਪਤਾ ਹੀ ਆ। ਸੋ ਮੈਂ ਇਹੀ ਗੱਲ ਦੱਸਣੀ ਸੀ ਵੀ ਲੋਕ ਵਾਇਰਲ ਹੋਣ ਲਈ ਲੋਕਾਂ ਨੂੰ ਇੰਨਾ ਕੁ ਜ਼ਿਆਦਾ ਅੱਚ ਵੀ ਲੱਗੀ ਪਈ ਆ ਵੀ ਅਸੀਂ ਕਿਸੇ ਨਾ ਕਿਸੇ ਕਾਰਨ ਵਾਇਰਲ ਹੋ ਜਾਈਏ। ਸੋ ਸਾਡਾ ਇਹ ਮੰਨਣਾ ਜੀ ਵੀ ਵਾਇਰਲ ਹੋਣਾ ਜਾਂ ਬੰਦਾ ਮਸ਼ਹੂਰ ਹੋਣਾ ਇਹ ਪ੍ਰਮਾਤਮਾ ਦੇ ਹੱਥ ਆ, ਜਦੋਂ ਉਹਨੇ ਦੇਣਾ ਫਲ ਤੁਹਾਨੂੰ ਆਪ ਹੀ ਦੇ ਦੇਣਾ। ਤੇ ਕੋਈ ਵੀ ਇਦਾਂ ਦਾ ਕਦਮ ਨਹੀਂ ਚੱਕਣਾ ਚਾਹੀਦਾ ਨਾ, ਜਿਵੇਂ ਕਿ ਹੁਣ ਆਪਾਂ ਦੇਖਦੇ ਹਾਂ, ਸਵੇਰੇ ਉੱਠਦੇ ਆਪਦੇ ਬੈੱਡਰੂਮਾਂ ਦੇ ਵਿੱਚ ਆਪਦੇ ਘਰ ਵਾਲੀਆਂ ਦੇ ਕੋਲ ਕੈਮਰੇ ਫਿੱਟ ਕਰ ਦਿੰਦੇ ਆ, ਸਾਰਾ ਦਿਨ ਬਸ ਕੈਮਰਾ ਚੱਕੀ ਆਲੇ ਦੁਆਲੇ ਭੱਜੇ ਫਿਰੀ ਜਾਂਦੇ ਆ। ਸੋ ਇਹ ਵਧੀਆ ਨਹੀਂ ਲੱਗਦਾ ਨਾ, ਘਰ ਦੀ ਇੱਜ਼ਤ ਹੁੰਦੀ ਆ, ਘਰ ਦੀ ਇੱਜ਼ਤ ਨੂੰ ਘਰ 'ਚ ਰੱਖਣਾ ਚਾਹੀਦਾ। ਸੋ ਸਾਡਾ ਦੱਸਣ ਦਾ ਇੰਨਾ ਕੁ ਫਰਜ਼ ਸੀਗਾ ਜੀ, ਤੇ ਅੱਗੇ ਤੁਸੀਂ ਵੀਡੀਓ ਦੇਖੋ, ਆਪਾਂ ਬੇਬੇ ਨਾਲ ਗੱਲਬਾਤ ਕਰਦੇ ਆਂ। ਧੰਨਵਾਦ।
ਕੋਈ ਨਾ।
ਆ ਭੋਲਾ ਦਾ ਭੋਲਾ ਹੋਇਆ ਸੀ ਨਾਰੂ ਦਾ।
ਹਾਂ।
ਜਿੱਦਣ ਮੇਰਾ ਮੁੰਡਾ ਮਰਿਆ।
ਅੱਛਾ, ਨਿਰਮਲ।
ਹਾਂ।
ਬੇਬੇ, ਨਿਰਮਲ ਕਿੰਨੇ ਦਿਨ ਦਾ ਗੁਜ਼ਰ ਗਿਆ ਸੀ? ਹੈਂ? ਨਿਰਮਲ ਕਿੰਨੇ ਦਿਨ ਦਾ ਹੋ ਕੇ ਗੁਜ਼ਰ ਗਿਆ ਸੀ?
1.5 ਸਾਲ ਦਾ। 1.5 ਸਾਲ ਦਾ ਐਡਾ ਸੀ, ਕਿਲੋ।
ਉਹ ਆਈ ਉਹਨਾਂ ਤੋਂ ਸਾਰਿਆਂ ਤੋਂ ਬੜਾ ਸੀ ਨਾ ਉਹ?
ਨਾ, ਪਾਲੋ ਤੋਂ ਛੋਟਾ ਸੀ।
ਆ ਬੇਬੇ, ਉਹਨੂੰ ਹੋ ਕੀ ਗਿਆ ਸੀ?
ਅਮਰੋ ਤੋਂ ਛੋਟਾ ਸੀ।
ਆ ਬੇਬੇ, ਹੋ ਕੀ ਗਿਆ ਸੀ ਉਹਨੂੰ?
ਬਸ ਜਦ ਕੋਈ ਬਿਮਾਰੀ ਹੋਈ ਜੀ ਉਹਦੀ, ਪੂਰਾ ਦੇ ਵਿੱਚ ਮਾਤਾ ਨਿਕਲੀ, ਮਾਤਾ ਵਿਚਰ ਕੇ ਇੱਥੇ ਗੋਲਾ ਹੋ ਗਿਆ। ਬਾਣੀ ਵਾਲਾ ਡਾਕਟਰ ਹੁੰਦਾ ਸੀ ਉਹ।
ਜਦ ਚਾਚਾ ਹੈ ਨਹੀਂ ਨਾ ਇੰਨਾ, ਜਿਵੇਂ ਕਹਿ ਲਈਏ ਵੀ ਡਾਕਟਰੀ ਟ੍ਰੀਟਮੈਂਟ ਆ ਜਿਹੜਾ, ਉਹ ਹੈ ਨਹੀਂ ਸੀ ਉਦੋਂ ਇੰਨਾ।
ਹੈ ਨਹੀਂ ਸੀ।
ਜਿਹਦੇ ਕਾਰਨ ਉਹ ਗਿਆ ਨਹੀਂ ਹੋ ਸਕਦਾ। ਬਾਕੀ ਜਦੋਂ ਬੰਦੇ ਨੇ ਜਾਣਾ ਤਾਂ ਉਹਨੇ ਚਲੀ ਜਾਣਾ, ਫਿਰ ਜਿੱਡੀ ਮਰਜ਼ੀ ਸਹੂਲਤ ਹੋਵੇ।
ਮੈਂ ਦੱਸਦਾ, ਮੇਰੇ ਤੋਂ ਵੱਡਾ ਭਾਈ ਸੀਗਾ ਬੇਬੇ ਨਾਲ, ਬੇਬੇ ਨੂੰ ਪਤਾ ਉਹ।
ਛੋਟਾ ਸੀ। ਅਮਰ ਪਾਲੋ ਤੇ ਬੜਾ ਸੀ, ਅਮਰੋ ਤੇ ਛੋਟਾ ਸੀ।
ਤੇ ਮੇਰੇ ਤੋਂ ਵੀ ਬੜਾ ਸੀ ਜਿਹੜਾ ਉਹ।
ਹਾਂ।
ਮੇਰੇ ਤੋਂ ਬੜਾ ਸੀਗਾ।
ਬੱਬੀ।
ਹਾਂ, ਉਹ।
ਕਿੱਡਾ ਕੁ ਹੋ ਗਿਆ ਉਹ, ਕਿੱਡਾ ਕੁ?
ਉਹ ਵੀ 1.5 ਸਾਲ ਦਾ ਸੀ।
ਉਹ ਸਾਲ 1.5 ਸਾਲ ਦਾ ਉਹ ਹੋ ਕੇ ਮੁੱਕਿਆ। ਉਹ ਵਿਚਾਰਾ ਪਤੀਲੇ ਤੇ ਬੈਠਾ ਰਹਿੰਦਾ ਸੀ, ਉਹਨੂੰ ਪੋਲੀਓ ਹੋਇਆ ਸੀ।
ਓਹੋ।
ਉਹਦਾ ਫੇਰ
ਮੈਨੂੰ ਦੇਖ ਕੇ ਰੋਣ ਲੱਗ ਜਾਣਾ, ਕਦੇ ਇਹਦੇ ਬਾਪੂ ਨੂੰ ਦੇਖ ਕੇ ਰੋਣ ਲੱਗ ਜਾਣਾ, ਬਈ ਮੈਨੂੰ ਕੁਛ ਖਾਣ ਨੂੰ ਦੇ ਦਿਓ।
ਓਹੋ। ਐਂ ਦੇਖਣਾ ਬਹੁਤ ਔਖਾ ਨਾ ਜਵਾਕ ਹੈ।
ਹੋਰ।
ਯਾਰ, ਪਰਮਾਤਮਾ ਪਰਦਾ ਪਾ ਦੇਵੇ, ਬਹੁਤ ਵਧੀਆ।
ਬਹੁਤ ਵਧੀਆ ਗੱਲ ਆ।
ਆਹ ਹੁਣ ਜੀਤੇ
ਰਿੜਕਣ ਨਾਲੋਂ ਪਰਦਾ ਪਾ ਚੰਗਾ। ਹਾਂ।
ਇਹ ਤੇਰਾ ਬਾਬਾ ਹੋਏ ਨਹੀਂ ਪਾਉਂਦਾ। ਉਹਦੀ ਜਾਨ ਛੁੱਟਦੀ ਹੈ। ਇਹਦੀ ਮਾਂ ਨੇ ਐਂ ਨਹੀਂ ਕਿਹਾ ਬਈ ਬਾਪੂ ਤੂੰ ਜਾ ਨਾ, ਬੱਬੀ ਤੇ ਇੱਕ ਰੋਂਦਾ ਰਹਿੰਦਾ। ਨਾ, ਇਹਨਾਂ ਨੇ ਕਿਸੇ ਨੇ ਜ਼ਿਕਰ ਨਾ ਕੀਤਾ। ਬਾਪੂ ਬੰਨਾ ਨਿਕਲ ਗਿਆ, ਮੁੰਡੇ ਦੇ ਸਾਲ ਪੂਰੇ ਹੋ ਗਏ। ਫੇਰ ਇਹਦਾ ਨਾਨਾ ਸੱਦਿਆ, ਤਾਂ ਅਸੀਂ ਉਹ ਸੰਸਕਾਰ ਕੀਤਾ।
ਅਰੇ ਬੇਬੇ, ਉਹਦਾ ਸੰਸਕਾਰ ਕੀਤਾ ਸੀ?
ਹੈਂ?
ਸੰਸਕਾਰ ਕਰਿਆ ਸੀ ਉਹਦਾ?
ਹਾਂ।
ਨਹੀਂ, ਕਿਉਂ ਨਾਲੇ ਕਹਿੰਦੇ ਦੱਬਿਆ, ਮਤਲਬ ਸੰਸਕਾਰ ਹੀ ਹੋ ਗਿਆ।
ਦੱਬਿਆ ਸੀ। ਦੱਬਿਆ ਸੀ।
ਨਾ, ਠੀਕ ਹੈ, ਠੀਕ ਹੈ।
ਮਾਤਾ ਤੀ ਕਿ ਨਾ ਦੱਬਿਆ ਸੀ।
ਬੇਬੇ ਨੇ ਦੇ ਲਾ ਆਪਦੇ ਹੱਥੀਂ ਕਿੰਨੇ ਤੋਰ ਤੇ ਚਾਚਾ, ਹਨਾ?
ਬਹੁਤ ਤੋਰ ਤੇ। ਮੈਂ ਤਾਂ ਹੀ ਕਹਿੰਦੀ ਵੀ ਕਿਹੜੀ ਠੋਕਰ ਨੂੰ ਬੈਠੀ ਸੀ?
ਉਹ ਫਿਰ ਆਪਾਂ
ਆਏ ਠੋਕਰ ਨੂੰ ਬੈਠੀ ਸੀ।
ਬਈ ਇੱਕ ਗੱਲ ਹੋਰ ਦੱਸਣ ਵਾਲੀ ਇੱਥੇ ਬਣਦੀ ਆ ਚਾਚਾ।
ਕੀ ਪਤਾ?
ਨਹੀਂ।
ਹਜੇ ਕੋਈ ਪਤਾ ਨਹੀਂ।
ਕੋਈ ਪਤਾ ਨਹੀਂ ਹਜੇ। ਮੇਰੀ ਗੱਲ ਸੁਣ, ਇੱਕ ਹੋਰ ਇੱਥੇ ਦੱਸਣ ਵਾਲੀ ਗੱਲ ਬਣਦੀ ਆ ਵੀ ਬੇਬੇ ਦੀ ਜਿਹੜੀ ਨਿਗਾਹ, ਉਹ ਹੁਣ ਤੱਕ ਪੂਰੀ ਠੀਕ ਰਹੀ ਆ, ਦੰਦ ਭਾਵੇਂ ਚਲੇ ਗਏ ਸੀ। ਹਾਂ। ਨਿਗਾਹ ਇਹਦੀ ਹੁਣ ਆ ਕੇ ਤਾਂ ਚੱਲ ਹੋ ਗਈ, ਨਹੀਂ ਹੁਣ ਤੱਕ ਨਿਗਾਹ ਪੂਰੀ ਸਹੀ ਰਹੀ ਆ। 100 ਸਾਲ ਤੱਕ ਪੂਰੀ ਨਿਗਾਹ ਸਹੀ ਰਹੀ ਆ, ਐਨਕ ਨਹੀਂ ਲੱਗੀ। ਦੰਦ ਜ਼ਰੂਰ ਬੇਬੇ ਦੇ ਹੈ ਨਹੀਂ ਮੂੰਹ 'ਚ, ਪਰ ਬਿਨਾਂ ਐਨਕ ਤੋਂ ਦਰਵਾਜ਼ੇ ਬੰਦਾ ਪਛਾਣਦੀ ਆ।
ਜਿੱਦਣ ਦਾ ਉਹ ਤੁਰ ਗਿਆ, ਮੇਰੀ ਨਿਗਾਹ ਘਟ ਗਈ।
ਹਾਂ।
ਕਦੇ ਜੋੜ
ਦਰਵਾਜ਼ੇ ਬੰਦਾ ਪਛਾਣ ਲੈਂਦੀ ਸੀ ਬੇਬੇ, ਇੱਥੇ ਬੈਠੀ। ਕਿੰਨੀਆਂ ਕਿੰਨੀਆਂ ਡਿੰਗਾਂ ਹੋਣਗੀਆਂ ਹੁਣ, ਦਰਵਾਜ਼ਾ ਕਿੰਨੀਆਂ ਡਿੰਗਾਂ ਤੇ ਆ? ਘੱਟੋ ਘੱਟ 30 ਡਿੰਗਾਂ ਤੇ ਹੋਊ ਜਾਲੀ ਦੇ।
ਜਾਂ ਕੋਈ ਅੰਦਰ ਆ ਜਾਂਦਾ, ਬੋਲਦਾ, ਫੇਰ ਪਤਾ।
ਕੱਚੀ ਕਰਮਾਂ ਦੇ ਹੁੰਦੀ ਤੇ।
ਹਾਂ, ਉਹੀ ਕਹਿਣਾ ਮੈਂ।
ਅੱਧੇ ਕਿੱਲੇ ਦੀ ਵਾਟ ਹੈਗੀ ਆ।
ਓਹੋ।
ਇੱਥੋਂ ਜਿਹੜਾ ਦੁੱਖ ਆ ਬੰਦੇ ਨੂੰ ਨਹੀਂ ਛੱਡਦਾ ਨਾ।
ਯਾਰ, ਆਹ ਦੇਖ ਆਪਣਾ, ਆਪਾਂ ਜਿੱਥੇ ਬੈਠੇ। ਬਿਲਕੁਲ ਨਾ, ਦੁੱਖ ਵੀ ਆਉਣਾ ਤੇ ਸੁੱਖ ਨੇ ਵੀ ਆਉਣਾ। ਇਹ ਹੈਗੇ ਤਾਂ ਯਾਨੀ ਕਿ ਚਲੋ ਆਪਸ ਵਿੱਚ ਹੀ ਭੈਣ ਭਾਈ ਨੇ ਇਹ ਦੁੱਖ ਸੁੱਖ, ਪਰ ਲੇਕਿਨ ਜੇ ਬੰਦੇ 'ਚ ਇਹ ਨਾ ਆਉਣ ਤਾਂ ਬੰਦਾ ਰੱਬ ਨੂੰ ਯਾਦ ਨਹੀਂ ਰੱਖੂਗਾ ਜ਼ਿੰਦਗੀ 'ਚ, ਰੱਬ ਨੂੰ ਭੁੱਲ ਜਾਏਗਾ।
ਤਾਂ ਹੀ ਕਹਿੰਦੇ ਨੇ ਖੁਸ਼ੀ ਤੇ ਗਮੀ ਭੈਣਾਂ ਭੈਣਾਂ।
ਭੈਣਾਂ ਭੈਣਾਂ ਨੇ, ਇਹਦਾ ਇਹ ਨਹੀਂ ਪਤਾ ਕਿਹੜੇ ਵੇਲੇ ਹਿੱਟ ਕਰ, ਕਿਹੜੇ ਵੇਲੇ ਟਾਈਮ ਤੇ ਕੀ ਕਰ ਲੈਣਾ ਇਹਨਾਂ ਨੇ। ਪਰ ਆਉਣ ਦਾ ਸਮਾਂ ਪਤਾ ਆਪਾਂ ਨੂੰ, ਜਾਣ ਦਾ ਨਹੀਂ ਪਤਾ।
ਪੱਖਾ ਲਾ ਦੇ।
ਬਾਕੀ ਗੱਲ ਇਹ ਰਹੀ, ਸਾਰਾ ਪਿੰਡ ਦੇ ਵਿਚਾਲੇ ਬੈਠੇ ਹੈਂ?
ਪੱਖੇ ਤੇ ਬੜਾਇਆ ਹੋਇਆ।
ਸਾਰੇ ਪਿੰਡ ਦੇ ਆਪਾਂ ਵਿੱਚ ਵਿਚਾਲੇ ਬੈਠੇ ਆਂ।
ਚਲ ਬੇਬੇ, ਤੂੰ ਹੁਣ ਦੱਸ, ਤੂੰ ਵੀ ਦੱਸਦੀ ਸੀ ਵੀ ਜਦ ਤੇਰਾ ਵਿਆਹ ਹੋਇਆ, ਤੇਰਾ ਵਿਆਹ ਹੋਇਆ ਜਦੋਂ, ਉਦੋਂ ਇੱਕ ਥਾਲ ਸੀ ਘਰ 'ਚ। ਫਿਰ ਰੋਟੀ ਕਿਵੇਂ ਖਾਂਦੇ ਸੀ ਇੱਕ ਥਾਲ 'ਚ ਸਾਰੇ?
ਇੱਕ ਥਾਲ ਵਿੱਚ ਰੋਟੀਆਂ ਪਾ ਦੇਣੀਆਂ।
ਹਾਂ।
ਉਹ ਕੌਲੀਆਂ ਚ ਆਹਾਰ ਪਾ ਦੇਣੀ।
ਨਾਲੇ ਕਹਿੰਦੀ ਕੌਲੀਆਂ ਹੈ ਨਹੀਂ ਸੀ।
ਮੈਂ ਕੌਲੀਆਂ ਤਾਂ ਹੁੰਦੀਆਂ ਸੀ।
ਅੱਛਾ, ਚਾਹ ਫਿਰ ਚਾਹ ਵੀ ਇੱਕ ਥਾਲ 'ਚ?
ਚਾਹ ਕਿੱਥੇ ਕਰਦੇ ਤੇ?
ਹਾਂ।
ਨਾ।
ਹੋਰ ਕੀ ਕਰਦੇ ਸੀ?
ਬੇਬੇ ਹੀ ਕਰਦੀ ਸੀ ਆਪਦੇ ਜੋਗੀ।
ਬਸ?
ਬਸ।
ਕੱਲੀ ਏ ਪੀਂਦੀ ਸੀ ਉਹ?
ਹਾਂ।
ਕਿਸੇ ਨੂੰ ਨਹੀਂ ਦਿੰਦੀ ਬਾਕੀ?
ਬਿਲਕੁਲ ਕੋਈ ਨਹੀਂ ਪੀਂਦਾ ਚਾਹ।
ਅੱਛਾ।
ਚਾਹ ਤਾਂ ਕੋਈ ਨਹੀਂ ਪੀਂਦਾ।
ਨਹੀਂ ਬੇਬੇ, ਫਿਰ ਤਾਂ ਇੱਕ ਗੱਲ ਸੋਚਣ ਵਾਲੀ ਆ ਵੀ ਉਹ ਜਿਹੜਾ ਇੱਕ ਥਾਲ, ਜਦੋਂ ਤੂੰ ਵਿਆਹ ਕੇ ਆਈ ਆ, ਉਹ ਇੱਕ ਥਾਲ ਸੀ ਘਰ 'ਚ। ਜੇ ਕੋਈ ਥਾਲ ਉਹ ਚੱਕਣ ਆ ਗਿਆ ਉੱਥੇ, ਉਹਦੇ ਪਿੱਛੇ ਤਾਂ ਗੰਡਾਸੇ ਚੱਲਦੇ ਨੇ ਥਾਲ ਪਿੱਛੇ। ਉਹਦਾ ਬਹੁਤ ਕੀਮਤੀ ਥਾਲ ਹੋਊ ਉਹ। ਅੱਛਾ।
ਮੈਂ ਕੋਈ ਰਹਿੰਦਾ ਹੁੰਦਾ ਸੀ, ਅਗਲੇ ਦੇ ਬਡਾਣੀ ਕੋਈ ਸੀ, ਉਹ ਨਾਲ ਬਹਿ ਕੇ ਖਾ ਲੈਂਦਾ।
ਅੱਛਾ।
ਹਾਂ।
ਯਾਨੀ ਸਾਰੇ ਇਕੱਠੇ ਹੀ ਆਲੇ ਦੁਆਲੇ ਬਹਿ ਕੇ ਗੱਭੇ ਥਾਲ ਰੱਖ ਲੈਂਦੇ ਸੀ। ਥਾਲ ਦੇ ਵਿੱਚ ਦਾਲ ਪਾ ਕੇ ਹੱਥਾਂ 'ਚ ਰੋਟੀਆਂ ਫੜ ਲੈਂਦੇ ਸੀ। ਤਾਂ ਬਾਹਲੇ ਕੱਬੇ ਸੀ ਸਾਡੇ ਬਜ਼ੁਰਗ।
ਹੁਣ ਕਿਹੜਾ ਗੱਲ?
ਹੁਣ ਨਹੀਂ ਬੀਬੀ ਖਾ ਸਕਦਾ ਕੋਈ।
ਆ ਗਲਾਸ ਅੱਗੇ ਕਿ ਹੁਣ ਕਾਹਤੇ ਰੱਖ ਗਈ ਉਹ?
ਹੈਂ?
ਸਲਮਾ।
ਉਹ ਸਲਮਾ ਕਰਕੇ ਰੱਖ ਗਈ ਕੁਛ ਤੇਰੇ ਮੰਜੇ ਥੱਲੇ ਬੇਬੇ। ਇਹ ਕਹਿੰਦੀ ਵੀ ਮੈਂ, ਪਤਾ ਉਹ ਕੀ ਕਹਿੰਦੀ ਆ ਸਲਮਾ ਆਂਟੀ, ਕਹਿੰਦੀ ਵੀ ਮੈਂ ਕੀਲ ਲੈਣਾ ਇਹਨੂੰ ਕਿਸੇ ਦਿਨ ਬੇਬੇ ਨੂੰ ਤੁਹਾਡੀ ਨੂੰ।
ਮੈਂ ਤਾਂ ਕੀਲਣ ਵਾਲੀ ਤੇ ਨਹੀਂ ਕੀਲ ਹੋਈ। ਇਹ ਕੌਣ ਹੈ ਕੀਲਣ ਵਾਲੀ?
ਨਹੀਂ, ਉਹ ਐਂ ਕਹਿੰਦੀ ਸੀ ਮੈਨੂੰ, ਕਹਿੰਦੀ ਇੱਕ ਦਿਨ ਦੋਰਾਹਿਓਂ ਤੂੰ ਨਾਰੀਅਲ ਲਿਆ ਦੀਂ। ਮੈਂ ਕਿਹਾ ਵੀ ਕੀ ਕਰਨਾ ਆਂਟੀ, ਵੈਸੇ ਪੁੱਛ ਲਿਆ। ਕਹਿੰਦੀ ਤੁਹਾਡੀ ਬੇਬੇ ਕੀਲਣੀ ਆ ਮੈਂ। ਹੁਣ ਤੇਰੇ ਮੰਜੇ ਥੱਲੇ ਨਾਰੀਅਲ ਰੱਖੂਗੀ ਇਹ, ਤੂੰ ਧਿਆਨ ਰੱਖੀਂ।
ਪਾਣੀ ਤਾਂ ਰੱਖਤਾ।
ਰੱਖ ਦੇਵੇ।
ਪਾਣੀ ਤਾਂ ਰੱਖਤਾ ਬੇਬੇ।
ਕੀਲ ਨਹੀਂ ਸਕਦੀ ਤੈਨੂੰ।
ਮੈਂ ਕਿਹਾ ਰੱਖ ਦੇਵੇ।
ਹੈ ਬੇਬੇ?
ਬੇਬੇ ਦੇ ਵੀ ਸਾਡੀ ਦੇ ਬਹੁਤ ਤੰਤਰ ਪੜ੍ਹੇ ਹੋਏ ਨੇ।
ਪਾਣੀ ਤਾਂ ਰੱਖਤਾ, ਹੁਣ ਨਾਰੀਅਲ ਦੀ ਕਮੀ ਆ।
ਹਾਂ, ਪਾਣੀ ਰੱਖ ਗਈ ਬੇਬੇ ਥੱਲੇ, ਹੁਣ ਇਹ ਨਹੀਂ ਪਤਾ ਵੀ ਕੀ ਕਰਕੇ ਲਿਆਈ ਅੰਦਰੋਂ, ਇਹ ਮੰਤਰ ਪੜ੍ਹ ਕੇ ਲੈ ਕੇ ਆਈ ਆ।
ਕੋਈ ਨਹੀਂ, ਪਈ ਜਾਵੇ।
ਹਾਂ।
ਪਈ ਜਾਵੇ।
ਇਹ ਤੇਰੇ ਨਾਲ ਲੱਗਦੀ ਕਾਹਤੇ ਆ ਬੇਬੇ ਇੰਨੀ?
ਮੇਰਾ ਕਿਹੜਾ ਵੱਟ ਦਾ ਰੌਲਾ ਵਿਚਾਰੀ ਦਾ।
ਪਤਾ ਨਹੀਂ, ਇਹ ਕਹਿੰਦੀ ਸੀ ਇੱਕ ਦਿਨ, ਕਹਿੰਦੀ ਮੈਂ ਬੇਬੇ ਨਾਲ ਦੋ ਹੱਥ ਕਰ ਲੈਣੇ, ਚੁੱਪ ਕਰਾਉਣਾ ਕਰਾ ਲਓ। ਕਹਿੰਦੀ ਉਹਨੂੰ, ਮੈਂ ਕਿਹਾ ਵੀ ਕੋਈ ਨਾ ਕਹਿ ਦਿੰਦੇ ਆ। ਕਹਿੰਦੀ ਨਹੀਂ, ਸਾਡੀ ਦੋ ਦੋ ਹੱਥ ਕਰ ਲੈਣੇ।
ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਅੱਗੇ ਡਾਂਗਾਂ ਸੋਟੀਆਂ ਚੱਲ ਪਈਆਂ ਸੀ ਨਾ ਦੋਵਾਂ 'ਚ।
ਨੀ ਤੇ ਰੋਟੀ ਖਾ ਲਾ ਚੁੱਪ ਕਰਕੇ।
ਕਿੰਨਾ ਚੱਲ ਪਈਆਂ ਸੀ?
ਬੇਬੇ ਚ ਸਲਮਾ ਆਂਟੀ ਚ।
ਲੈ।
ਹੋਰ ਕੀ, ਮੈਂ ਯਾਰ ਅਮਨ ਵੀ ਅੱਗੇ ਛੁਡਾਈ, ਦਰਵਾਜ਼ੇ ਤੱਕ ਪਹੁੰਚ ਗਏ ਸੀ ਤਾਂ।
ਲੜਦੀਆਂ ਲੜਦੀਆਂ?
ਹੋਰ ਕੀ।
ਜਿਵੇਂ ਯੁੱਧ ਦੇ ਵਿੱਚ ਲੜਦੇ ਲੜਦੇ ਪਹੁੰਚ ਜਾਂਦੇ ਨੇ ਵੀ ਆਏਂ ਆਏਂ ਕਰਦੇ ਕਰਦੇ ਮਗਰ ਮੂਹਰੇ, ਮਗਰ ਮੂਹਰੇ।
ਤਲਵਾਰਾਂ ਚੱਕ ਲਈਆਂ ਸੀ ਇਹਨਾਂ ਨੇ।
ਅੱਛਾ।
ਹੋਰ ਕੀ।
ਉਹ ਮੈਨੂੰ ਐਂ ਦੱਸ ਦੇ ਵੀ ਉਹ ਖਾਨਦਾਨੀ ਤਲਵਾਰ ਕਿੱਥੇ ਆ ਜਿਹੜੀ ਮੇਰੀ ਬੇਬੇ ਚਲਾਉਂਦੀ ਰਹੀ ਆ? ਕਿੱਥੇ ਆ ਸਾਡੀ ਖਾਨਦਾਨੀ ਤਲਵਾਰ?
ਉਹ ਅੰਦਰ ਪਈ ਆ, ਉਹ ਥਾਣੇ 'ਚ ਪਈ ਆ, ਇਹਨਾਂ ਦੋਹਾਂ ਹੀ ਉਧਰ ਨਾਲ ਆਂਟੀ ਦੇ ਗਲੇ 'ਚ ਵੱਜੀ ਤੀ ਉਹ।
ਪਤਾ ਗੱਲ ਕੀ ਆ? ਇਹ ਨਾਲ ਨਾਲ ਗੱਲਾਂ ਨੇ, ਨਾਲ ਨਾਲ ਚਾਹ ਦੀ ਚੁਸਕੀ ਆ। ਸੋ ਨਹੀਂ, ਮੈਂ ਉਹ ਬੇਬੇ, ਮੈਂ ਚਾਹੁੰਦਾ ਵੀ ਜਿਹੜੀ ਖਾਨਦਾਨੀ ਤਲਵਾਰ ਆ ਕਿੱਥੇ ਆ ਉਹ, ਮੈਨੂੰ ਦੇ ਤੂੰ।
ਉਹ ਥਾਣੇ ਵਾਲਿਆਂ ਨੇ ਫੜ ਲਈ, ਕਹਿੰਦੇ ਸਲਮਾ ਆਂਟੀ ਦੇ ਗਲੇ ਤੇ ਮਾਰੀ ਤੀ।
ਦੁਸ਼ਮਣ ਨੇ ਮੈਂ ਸਾਰੇ ਉਹਨਾਂ ਵੱਢਣੇ ਆ, ਮੈਨੂੰ ਤੂੰ ਕਿਰਪਾਨ ਦੇ ਉਹ। ਚਾਹੀਦੀ ਆ। ਪਰ ਬੇਬੇ ਦਿੰਦੀ ਨਹੀਂ ਜਾਣ ਕੇ, ਕਹਿੰਦੀ ਕੀ ਪਤਾ ਕਿੱਦਾਂ ਸਲਮਾ ਨਾਲ ਪੰਗਾ ਪੈ ਜਾਣਾ, ਕੱਢਣੀ ਪੈਣੀ ਆ। ਕਹਿੰਦੀ ਮੰਜੇ ਥੱਲੇ ਰੱਖ ਦੀ ਇੱਧਰਲੇ ਪਾਸੇ। ਆਂਟੀ ਬਾਬਾ ਬਚਾ ਰੱਖੀਂ, ਮੈਂ ਤੈਨੂੰ ਦੱਸਾਂ, ਫੇਰ ਨਾ ਕਹੀਂ।
ਉਹ ਦੇਖੋ ਥੱਲੇ ਲੋਹਾ ਡੰਡਾ ਰੱਖਿਆ ਹੋਇਆ।
ਕਹੀਂ ਵੀ ਉਹਦੀ ਬੁੜੀ ਨੇ ਗਾਲਤਾ, ਇਹਨੇ ਤੇਰੀ ਲੱਤ ਬਾਂਹ ਲਾਹ ਦੇਣੀ ਆ।
ਆਏਂ ਨਹੀਂ ਲਾਹ ਸਕਦੀ, ਮੈਂ ਮੇਰੀ ਮਾਂ।
ਇਹ ਹੈ ਬੇਬੇ?
ਹਾਂ। ਅਸੀਂ ਮਾਵਾਂ ਧੀਆਂ।
ਉਹ ਕਹਿੰਦੀ ਮਾਵਾਂ ਧੀਆਂ, ਅਸੀਂ ਤਾਂ ਇਕੱਠੇ ਆ ਰੋਟੀ ਖਾਂਦੀਆਂ ਦੋਏ। ਸਲਮਾ ਤੇਰੇ ਨਾਲ ਖਾਂਦੀ ਆ ਰੋਟੀ? ਹੈਂ? ਕਹਿੰਦੀ ਆ ਉਹ, ਕਹਿੰਦੀ ਮੈਂ ਤੁਹਾਡੀ ਬੇਬੇ ਨਾਲ ਰੋਟੀ ਖਾਂਦੀ ਆ। ਤੇ ਤੁਸੀਂ ਉਹੀ ਥਾਲ 'ਚ ਰੋਟੀ ਖਾਈ ਜਾਂਦੇ ਹੋ ਦੋਵੇਂ ਜਾਣੀਆਂ ਹਜੇ ਤੱਕ। ਮੈਂ ਕਹਿੰਦਾ ਜਿਹੜਾ ਖਾਨਦਾਨੀ ਥਾਲ ਤੀ।
ਜੱਦੀ ਥਾਲ।
ਜੱਦੀ ਥਾਲ ਕਹਿੰਦੇ ਭੈਣ ਚੋ ਭਾਰਾ ਬਹੁਤ ਆ ਬੇਬੇ, ਉਹ ਥਾਲ ਕਹਿੰਦੇ ਭਾਰੇ ਬਹੁਤ ਹੁੰਦੇ ਸੀ ਨਾ ਪਹਿਲੇ, ਹੁਣ ਤਾਂ ਸਾਲੇ ਹੌਲੇ ਹੌਲੇ ਜਿਹੇ ਨੇ, ਪਤਲੀ ਚਾਦਰ ਦੇ।
ਹੁਣ ਤਾਂ ਸਟੀਲ ਚੱਲ ਪਈ, ਸਟੀਲ, ਅੱਗੇ ਤਾਂ ਪਿੱਤਲ ਹੁੰਦੇ।
ਪਿੱਤਲ ਭਾਰਾ ਵੱਧ ਹੁੰਦਾ ਸੀ ਨਾ।
ਪਿੱਤਲ, ਕਾਂਸੀ।
ਨਹੀਂ, ਸਾਰੇ ਭਾਂਡੇ ਟੋਟਲੀ ਪਿੱਤਲ ਦੇ ਹੁੰਦੇ ਸੀ ਅੱਗੇ।
ਪਿੱਤਲ ਦੇ ਹੁੰਦੇ ਤੇ ਛੇਤੀ ਦੇ ਪਰ ਹੁੰਦੇ, ਕਾਂਸੀ ਦੇ ਹੁੰਦੇ ਤੇ ਛੰਨੇ।
ਅੱਛਾ।
ਛੰਨੇ ਏਡੇ ਏਡੇ। ਕਾਂਸੀ ਦੇ।
ਅੱਛਾ, ਉਹ ਹੁੰਦੇ ਸੀ।
ਹਾਂ, ਜਾ ਕੇ ਵਿਆਹ ਕਰਦੇ ਤੇ ਰੋਕਣਾ ਕਹਿੰਦੇ ਨੇ, ਉਹਨਾਂ ਦੇ ਰੋਕਣਾ ਵਿੱਚ ਜਿੱਡਾ ਸੋਨਾ ਹੁੰਦਾ।
ਅੱਛਾ।
ਹਾਂ।
ਨਹੀਂ, ਉਦੋਂ ਪਿੱਤਲ ਸਸਤਾ ਸੀ ਬੇਬੇ?
ਹਾਂ।
ਹੁਣ ਪਿੱਤਲ ਬਹੁਤ ਮਹਿੰਗਾ ਹੋ ਗਿਆ, ਲੋਕ ਪਿੱਤਲ ਦੇ ਭਾਂਡੇ ਵੇਚ ਕੇ ਦੂਏ ਭਾਂਡੇ ਲਈ ਜਾਂਦੇ ਆ।
ਹਾਂ।
ਚਾਹੇ ਮੂਰਖਮੱਤੀ ਆ ਲੋਕਾਂ ਦੀ, ਮੇਰੇ ਹਿਸਾਬ ਨਾਲ ਬਜ਼ੁਰਗਾਂ ਦੀ ਚੀਜ਼ ਸਾਂਭ ਕੇ ਰੱਖਣੀ ਚਾਹੀਦੀ ਆ। ਹੁਣ ਆਪਣੇ ਘਰ ਦੇ ਵਿੱਚ ਚਾਹੇ ਥੋੜੇ ਹੀ ਨੇ, ਪਰ ਦੋ ਦੋ ਚਾਰ ਚਾਰ ਆਪਣੇ ਸਾਰੇ ਘਰਾਂ 'ਚ ਪਿੱਤਲ ਦੇ ਭਾਂਡੇ ਪਏ ਆ ਅੱਜ ਵੀ, ਬਜ਼ੁਰਗਾਂ ਦੀ ਨਿਸ਼ਾਨੀ ਰੱਖਣੇ ਜ਼ਰੂਰ ਚਾਹੀਦੇ ਆ, ਲੋਕ ਵੇਚੀ ਜਾਂਦੇ ਆ। ਅਸੀਂ ਇਹ ਵੀ ਗੱਲ ਕਹਿਣੀ ਚਾਹੁੰਦੇ ਆ, ਚਲੋ ਅਸੀਂ ਬਾਹਲੇ ਸਿਆਣੇ ਤਾਂ ਹੈ ਨਹੀਂ, ਤੁਹਾਤੋਂ ਸਾਰਿਆਂ ਤੋਂ ਨਿਕੰਮਾ ਮੈਂ, ਮੇਰੇ ਤੋਂ ਤੁਸੀਂ ਸਾਰੇ ਸਿਆਣੇ ਹੋ, ਪਰ ਫਿਰ ਵੀ ਮੈਂ ਇਹ ਚੀਜ਼ ਕਹਿਣੀ ਚਾਹੁੰਦਾ ਵੀ ਜਿਨ੍ਹਾਂ ਦੇ ਘਰੇ ਪਿੱਤਲ ਦੇ ਭਾਂਡੇ ਹੈਗੇ ਨੇ, ਆਪਦੇ ਬਜ਼ੁਰਗਾਂ ਦੀ ਨਿਸ਼ਾਨੀ ਸਾਂਭ ਕੇ ਰੱਖਣੀ ਚਾਹੀਦੀ ਆ।
ਪਰਾਤ ਪਈ ਆ, ਮੈਂ ਪੁੱਤ ਨੂੰ ਦੇ ਦੇਣੀ ਆ।
ਸਹਿਜ ਨੂੰ ਦੇਣੀ ਆ ਉਹ?
ਵਿਆਹ ਨੂੰ, ਹਾਂ।
ਬਸ ਠੀਕ ਆ, ਸਹਿਜ ਦੇ ਵਿਆਹ ਦੇ ਵਿੱਚ ਆਪਾਂ ਕੱਲੀ ਪਰਾਤ ਹੀ ਦੇਣੀ ਆ, ਹੋਰ ਤਾਂ ਕੋਈ ਨਹੀਂ ਦੇਣਾ। ਬਸ ਹੋਰ ਕੁਝ ਨਹੀਂ ਦੇਣਾ ਇਹਨੂੰ, ਸਿਰਫ ਇੱਕ ਪਰਾਤ ਦੇਣੀ ਆ ਵਿਆਹ 'ਚ।
ਠੀਕ ਆ ਬੇਬੇ? ਹੋਰ ਕੱਪੜੇ ਲੀੜੇ, ਹੋਰ ਹਾਰ ਸ਼ਿੰਗਾਰ ਦਾ ਸਮਾਨ?
ਉਹ ਤਾਂ ਦੇਣੇ ਹੀ ਨੇ।
ਅੱਛਾ, ਮਖਾਂ ਕਿਤੇ ਕੱਲੀ ਪਿੱਤਲ ਦੀ ਪਲੇਟ ਤੋੜਨ ਵਾਲੇ ਸਾਰ ਦੇਣਾ ਪਰਾਤ ਨਾਲ ਇਹ।
ਲੈ ਹੋਰ।
ਇਹਦਾ ਵਿਆਹ ਤੇ ਫਿਰ ਜਿਹੜੀ ਬੇਬੇ ਮੈਨੂੰ ਇਹ ਦੱਸ, ਤੂੰ ਇਹਦੇ ਵਿਆਹ ਤੇ ਤੂੰ ਮਤਲਬ ਕਿਹੋ ਜਿਹੀ ਡਰੈਸ ਪਾਉਣੀ ਆ, ਕਿਹੋ ਜਿਹੀ ਤੇਰੇ ਲਈ ਡਰੈਸ ਤਿਆਰ ਕਰਾਈਏ?
ਮੇਰੇ ਨਾਲ ਦਾ ਮੈਚਿੰਗ ਲਹਿੰਗਾ।
ਲਹਿੰਗਾ ਹੋਊਗਾ ਜੀ, ਮੇਰੇ ਨਾਲ ਦਾ ਮੈਚਿੰਗ ਪਾਉਣਾ ਬੇਬੇ ਦੇ। ਤੇ ਇਹ ਨਹੀਂ ਪਤਾ ਲੱਗਣਾ ਦੋਹਾਂ ਦੇ ਵਿੱਚੋਂ ਵੀ ਕੁੜੀ ਕਿਹੜੀ ਆ ਭਾਈ। ਔਖਾ ਹੋ ਜਾਣਾ ਫਿਰ ਲੱਭਣਾ, ਬੈਟਰੀ ਮਾਰ ਕੇ ਲੱਭਣਾ ਪੈਣਾ ਹੈ ਬੇਬੇ। ਨਹੀਂ ਬੇਬੇ, ਹਜੇ ਤੂੰ ਵਿਆਹ ਇਹਦਾ ਦਿਖਾਉਣਾ ਤੈਨੂੰ ਸ਼ਾਇਦ ਹਨਾ, ਮੈਂ ਤਾਂ ਚੱਲ ਕਰਾਉਣਾ ਨਹੀਂ।
ਫਿਰ ਕਾਹਤੇ ਨਹੀਂ ਕਰਾਉਣਾ?
ਉਹ ਨਹੀਂ, ਮੈਂ ਬੇਬੇ ਕਰਾਉਣਾ ਨਹੀਂ ਆ। ਮੈਂ ਛੜਾ ਹੀ ਰਹਿਣਾ, ਮੈਂ ਰਿਕਾਰਡ ਕਾਇਮ ਕਰਨਾ।
ਆਪਾਂ ਦੋਏ ਛੜੇ ਰਵਾਂਗੇ, ਆਪਾਂ ਦੋਏ
ਆਪਣੇ ਛੜਾ ਹੈ ਤਾਂ ਨਹੀਂ ਕੋਈ ਹੁਣ ਤੱਕ?
ਸ਼ੇਰ ਦੀ।
ਉਹਦਾ ਤਾਂ ਡੈਥ ਹੋ ਗਈ। ਮੈਂ ਤਾਂ ਡੈਥ ਨਹੀਂ ਹੋਇਆ, ਮੈਂ ਜਿਉਂਦਾ ਜਾਗਦਾ। ਹੋਰ ਕੋਈ ਜਿਉਂਦਾ ਜਾਗਦਾ ਛੜਾ ਤਾਂ ਨਹੀਂ ਆਪਣੇ ਬਾਬਾ?
ਮੰਗਾ ਮਾਮਾ।
ਜਾਗਦਾ ਛੜਾ ਕੱਲਾ।
ਮੰਗਾ ਮਾਮਾ।
ਹੈਂ?
ਮੰਗਾ ਮਾਮਾ।
ਓਏ, ਉਹ ਤਾਂ ਰਿਸ਼ਤੇਦਾਰੀ ਚ ਆ ਗਿਆ।
ਹੈਗਾ ਤਾਂ ਉਹ ਵੀ ਛੜਾ ਹੀ ਆ।
ਨਹੀਂ, ਨਹੀਂ, ਛੜਾ ਕਿਉਂ ਆ?
ਨੀ ਤੂੰ ਕਰ ਲਾ, ਸੋਚਾ ਲਾ ਲਾ।
ਉਹ ਚਾਹ ਲਾ ਲਾ ਤੂੰ।
ਵਿਆਹ ਵਿਆਹ ਜੀ ਬਸ ਮੂਹਰੇ ਰੱਖ ਜੋ ਪੋਚੇ ਲਾਉਣਾ।
ਲੈ।
ਮਾਰਦੀ ਆ ਗੱਲਾਂ।
ਅਜੇ ਕਹਿੰਦੀ ਮਾਵਾਂ ਧੀਆਂ ਸੀ, ਇਹਨੇ ਤੇਰੇ ਤੇ ਡਾਂਗ ਚੱਕ ਲਈ, ਤੂੰ ਬਚ ਲਾ, ਮੈਂ ਤੈਨੂੰ ਦੱਸ ਦਿਆਂ। ਬੇਬੇ, ਇਹ ਤੇਰੇ ਤੇ ਡਰਨ ਘੱਟ ਲੱਗ ਗਈ ਹੁਣ। ਅੱਗੇ ਤੇਰੇ ਤੇ ਬਹੁਤ ਡਰਦੀ ਸੀ ਇਹ। ਤੂੰ ਦਬਕਾ ਘਟਾਤਾ ਆਪਦਾ।
ਗੁਰੂ ਉਹਦਾ ਡੰਡਾ ਚਾੜ੍ਹਦੀ ਆ, ਫਿਰ ਉਹਨਾਂ ਲੱਗਦਾ।
ਬਸ ਕੋਈ ਨਹੀਂ, ਮੈਂ ਤੈਨੂੰ ਦਿੰਨਾ ਸੰਦੂਕ ਚੋਂ ਕੱਢ ਕੇ ਕਿਰਪਾਨ ਅੱਜ। ਲਾ ਦੇ ਇਹਦਾ ਮੋਢਾ ਗੋਡਾ ਫੇਰ।
ਇੱਥੇ ਬੈਸਬਾਲ ਪਿਆ ਬਾਹਰੇ।
ਪਿਆ? ਬਾ ਬੇਬੇ ਨੂੰ ਦੇ ਦੋ।
ਲੋਹੇ ਦਾ।
ਫੇਰ ਦੇ ਅੱਜ ਇਹਦੇ ਆਂਟੀ ਦੇ। ਆਹੋ, ਫਿਰ ਜੇ ਕੰਮ ਨਹੀਂ ਕਰੂ ਇਹਦੇ ਕਹੇ ਤੇ। ਨਹੀਂ, ਚਲੋ ਕੋਈ ਗੱਲ ਨਹੀਂ, ਇਹ ਸਿਰਫ ਇੱਕ ਹਾਸੀ ਖੇਡੀ ਆ ਹਨਾ। ਸਲਮਾ ਆਂਟੀ ਆ ਵਿਚਾਰੀ, ਉਹ ਵੀ ਬਹੁਤ ਸਾਊ ਐ, ਇਹੋ ਜਿਹੀ ਗੱਲ ਨਹੀਂ। ਬੇਬੇ ਤੇ ਇਹਨਾਂ ਦਾ ਦੋਹਾਂ ਦਾ ਪਿਆਰ ਵੀ ਬਹੁਤ ਐ, ਇੱਥੇ ਇਕੱਠੀਆਂ ਹੀ ਬੈਠੀਆਂ ਗੱਲਾਂ ਮਾਰਦੀਆਂ ਹੁੰਦੀਆਂ ਨੇ, ਮਿੰਟ 'ਚ ਦੋਨੇ ਕਾਟਮ ਜੀ ਵੀ ਹੋ ਜਾਂਦੀਆਂ ਨੇ। ਕੋਈ ਇਹ ਦਿਲੋਂ ਬੇਬੇ ਦਿਲੋਂ ਨਹੀਂ ਉਹਦਾ ਮਾੜਾ ਕਰਦੀ, ਬੇਬੇ ਦਿਲੋਂ ਤਾਂ ਨਹੀਂ ਤੂੰ ਮਾੜਾ ਸੋਚਦੀ। ਇਹ ਤਾਂ ਇੱਕ ਆਏਂ ਆ, ਤੂੰ ਇਹ ਕਹਿੰਦੀ ਆ ਵੀ ਟਾਈਮ ਨਾਲ ਕੰਮ ਨਿਬੇੜ ਲਾ ਭਾਈ।
ਮੈਂ ਤਾਂ ਕਿਸੇ ਵਾਲਾ ਨਹੀਂ ਸੋਚਿਆ।
ਨਹੀਂ, ਨਹੀਂ, ਊਂ ਗੱਲ ਕਰਦੇ ਆ, ਵੀਡੀਓ ਦੇਖਣ ਵਾਲਿਆਂ ਨੂੰ ਲੱਗੂ ਸ਼ਾਇਦ ਵੀ ਇਹ ਸਲਮਾ ਨੂੰ ਗਾਲਾਂ ਕੱਢਦੀ ਆ, ਉਹ ਇਹ ਜੇ ਉਹ ਆ। ਮੈਂ ਇਹ ਦੱਸਦਾ, ਮੈਂ ਕਿਹਾ ਬੇਬੇ ਸਿਰਫ ਉਹਨੂੰ ਇਹ ਕਹਿੰਦੀ ਆ ਵੀ ਤੂੰ ਟਾਈਮ ਨਾਲ ਕੰਮ ਨਿਬੇੜ ਲਾ। ਹੋਰ ਬੇਬੇ ਹਾਂ, ਵੀ ਆਪਦਾ ਟਾਈਮ ਨਾਲ ਵਿਹਲੀ ਹੋ ਜਾ ਨਾ। ਸਿਰਫ ਇੱਕ ਇਹ ਹਾਸੀਆਂ ਖੇਡੀਆਂ ਨੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ, ਸੁਝਾਅ ਦਿਆ ਕਰੋ ਸਾਨੂੰ ਤੁਸੀਂ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹਨਾ।
ਹੈਂ, ਰੋਟੀ ਖਾ ਲਈ?
ਹਰ ਵੀਡੀਓ 'ਚ ਕਹਿੰਦੇ ਆ ਅਸੀਂ, ਕਰਦੇ ਨਹੀਂ ਕਰਦੇ ਤੁਹਾਡੀ ਮਰਜ਼ੀ ਆ। ਸਾਡਾ ਕਹਿਣ ਦਾ ਫਰਜ਼ ਆ, ਅਸੀਂ ਕਹਿ ਦਿੰਦੇ ਹੁੰਦੇ ਆ। ਜੇ ਤੁਹਾਨੂੰ ਵਧੀਆ ਲੱਗਦਾ ਬਾਈ, ਮੇਰੇ ਵੀਰਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ ਵੀ ਬੇਨਤੀ ਆ, ਜੇ ਤੁਹਾਨੂੰ ਵਧੀਆ ਲੱਗਦੀ ਨਾ ਵੀਡੀਓ ਤਾਂ ਚੈਨਲ ਸਬਸਕ੍ਰਾਈਬ ਕਰਿਆ ਕਰੋ, ਨਹੀਂ ਕੋਈ ਕਿਸੇ ਨਾਲ ਧੱਕਾ ਤਾਂ ਹੈ ਨਹੀਂ, ਹੈ ਨਾ। ਤੁਹਾਡਾ ਆਪਣਾ ਹੱਕ ਆ, ਤੁਹਾਡਾ ਆਪਣਾ ਫੋਨ ਆ, ਤੁਹਾਡਾ ਆਪਣਾ ਅੰਗੂਠਾ, ਆਪਦੇ ਅੰਗੂਠੇ ਨਾਲ ਦੱਬਣਾ ਤੁਸੀਂ। ਸੋ ਵਧੀਆ ਲੱਗਦੀ ਹੁੰਦੀ ਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਚੈਨਲ ਨੂੰ ਨਾ, ਤਾਂ ਸਾਨੂੰ ਥੋੜੀ ਦਿਲ ਨੂੰ ਖੁਸ਼ੀ ਹੁੰਦੀ ਆ ਆਪ ਨੂੰ। ਕਿਉਂਕਿ ਚੱਕਰ ਇਹ ਆ ਵੀ ਜਿਹੜੀ ਇਹ ਮੂਵੀ ਹੈ, ਸ਼ੂਟ ਕਰਨ ਨੂੰ ਬਹੁਤ ਮਹਿੰਗੇ ਮਹਿੰਗੇ ਕੈਮਰੇ ਫਿੱਟ ਕਰਨੇ ਪੈਂਦੇ ਆ, ਲਾਈਟਾਂ, ਪੱਖੇ। ਬਾਕੀ ਸਾਡੀ ਬੇਬੇ ਵਿੱਚ ਆਉਣ ਦੀ ਇਹਦੀ ਫੀਸ ਬਹੁਤ ਜ਼ਿਆਦਾ ਆ, ਕਿਉਂਕਿ ਇਹ 1 ਮਿੰਟ ਦੀ ਵੀਡੀਓ ਦਾ 1 ਲੱਖ ਰੁਪਈਆ ਲੈਂਦੀ ਹੈ। ਹੁਣ ਜਿੰਨੇ ਮਿੰਟ ਦੀ ਵੀਡੀਓ ਬਣੀ ਆ, ਤੁਸੀਂ ਹਿਸਾਬ ਲਾ ਲਿਓ ਵੀ ਸਾਡੀ ਬੇਬੇ ਦਾ ਕੈ ਲੱਖ ਰੁਪਈਆ ਬਣ ਗਿਆ, ਇਹਨੂੰ ਦੇਣਾ ਪੈਣਾ। ਧੰਨਵਾਦ, ਸਤਿ ਸ਼੍ਰੀ ਅਕਾਲ।